ਸ਼ੰਭੂ ਬਾਰਡਰ ਤੇ ਇੱਕ ਪਾਸੇ ਕਿਸਾਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਹਰਿਆਣਾ ਪੁਲਿਸ ਦੇ ਵੱਲੋਂ, ਉੱਥੇ ਹੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਪੂਰੇ ਭਾਰਤ ਬੰਦ ਦਾ ਐਲਾਨ ਕਰ ਦਿੱਤਾ ਹੈ। ਤੇ ਜਲੰਧਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਪੀਏਪੀ ਚੌਂਕ ਦੇ ਵਿੱਚ ਜਾਮ ਲਗਾਇਆ ਗਿਆ ਹੈ। ਮੇਰੇ ਨਾਲ ਕਿਸਾਨ ਆਗੂ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜੇ ਇਸ ਧਰਨੇ ਦੀ ਗੱਲ ਕਰੀਏ ਤਾਂ ਇਹ ਧਰਨਾ ਕਿੰਨੇ ਵਜੇ ਤੱਕ ਚੱਲਣ ਵਾਲਾ ਹੈ?
ਮੈਂ ਮੁਕੇਸ਼ ਚੰਦਰ ਸ਼ਰਮਾ, ਮੈਂਬਰ ਸੰਯੁਕਤ ਕਿਸਾਨ ਮੋਰਚਾ, ਸੀਨੀਅਰ ਮੀਤ ਪ੍ਰਧਾਨ ਬੀਕੇਯੂ ਰਾਜੇਵਾਲ। ਦੇਖੋ, ਜੋ ਦੇਸ਼ ਦੀਆਂ ਟ੍ਰੇਡ ਯੂਨੀਅਨ ਤੇ ਐਸਕੇਐਮ ਵੱਲੋਂ ਜਿਸ ਪਰ ਸਾਂਝਾ ਪ੍ਰੋਗਰਾਮ ਉਲੀਕਿਆ ਗਿਆ ਸੀ, ਪਰ ਜੋ ਕੇਂਦਰ ਸਰਕਾਰ ਦੀਆਂ ਨੀਤੀਆਂ ਸੀ ਉਹ ਤੋਂ ਹਰ ਵਰਗ ਦੁਖੀ ਸੀ। ਜਿਹੜੀ ਇਹ ਧਰਨਾ ਸੀ, ਇਹ ਹਰ ਵਰਗ ਦਾ ਸਾਂਝਾ ਬਣ ਗਿਆ। ਅੱਜ ਐਸੀ ਕੋਈ ਜਥੇਬੰਦੀ ਨਹੀਂ ਰਹੀ ਜਿਹੜੀ ਅੱਜ ਇਸ ਧਰਨੇ ਵਿੱਚ ਸ਼ਮੂਲੀਅਤ ਨਹੀਂ ਕੀਤੀ। ਤੇ ਪਹਿਲੀ ਵਾਰੀ ਇਹ ਹੋਇਆ ਇਤਿਹਾਸ ਵਿੱਚ ਪੂਰਨ ਬੰਦ ਇੱਕ ਸਾਡੀ ਅਪੀਲ ਤੇ ਜਿਹੜਾ ਭਾਰਤ ਬੰਦ ਹੋਇਆ। ਉਹਦੇ ਦੋ ਤਿੰਨ ਕਾਰਨ ਸੀ। ਇੱਕ ਤਾਂ ਇਹ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਤੇ ਦੂਜਾ ਜਿਹੜਾ ਇੱਕ ਸ਼ਾਂਤੀਪੂਰਵਕ ਤਰੀਕੇ ਨਾਲ ਸਾਡੇ ਕਿਸਾਨ ਜਥੇਬੰਦੀਆਂ ਆਪਣੀ ਮੰਗ, ਜਾਇਜ਼ ਮੰਗਾਂ ਮਨਵਾਉਣ ਦੇ ਲਈ ਗਏ ਆ, ਉਹਨਾਂ ਤੇ ਲੋਕਤੰਤਰ ਦੀ ਹੱਤਿਆ ਕਰਦੇ ਏਡਾ ਵੱਡਾ ਤਸ਼ੱਦਦ ਜਿਹੜਾ ਢਾਇਆ ਗਿਆ। ਤਸ਼ੱਦਦ ਤੇ ਦੇਖੋ ਮੋਹਰਾ ਦਾ ਮੋਹਰੇ ਕੇਂਦਰ ਸਰਕਾਰ ਆ, ਇਹ ਆਪਣੇ ਖੱਟੜ ਸਰਕਾਰ ਆ, ਪਰ ਕਿਤੇ ਨਾ ਕਿਤੇ ਉਹਦਾ ਧੁਰਾ ਜਿਹੜਾ ਕੇਂਦਰ ਸਰਕਾਰ ਆ, ਉਹਦੇ ਇਸ਼ਾਰੇ ਤੇ ਉਹਨਾਂ ਨੂੰ ਚੱਲਣਾ ਪੈ ਰਿਹਾ। ਤੇ ਇਹ ਤਸ਼ੱਦਦ ਜਿਹੜਾ ਉਹਦੀ ਜਿੰਨੇ ਸ਼ਬਦਾਂ 'ਚ ਨਿੰਦਿਆ ਕੀਤੀ ਜਾਵੇ ਥੋੜ੍ਹੀ ਆ। ਤੇ ਉਹਦੇ ਤਸ਼ੱਦਦ ਦੇ ਖਿਲਾਫ ਅੱਜ ਪੂਰਾ ਦੇਸ਼ ਇਕਮੁੱਠ ਹੋ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਅੱਜ ਧਰਨਾ ਦੇ ਰਿਹਾ।
ਸਰ, ਕਿਸਾਨ ਪੱਕਾ ਮੋਰਚਾ ਲਗਾਉਣ ਦੇ ਲਈ ਦਿੱਲੀ ਕੂਚ ਕਰ ਰਹੇ ਸੀਗੇ ਤਾਂ ਕਿ ਆਪਣੀਆਂ ਹੱਕੀ ਮੰਗਾਂ ਮੰਗੀਆਂ ਜਾ ਜਾ ਸਕਣ, ਪਰ ਉੱਥੇ ਜਾ ਕੇ ਉਹਨਾਂ ਨੂੰ ਸ਼ੰਭੂ ਬਾਰਡਰ ਤੇ ਹੀ ਰੋਕ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਦਾ ਵਤੀਰਾ ਕਿਸਾਨਾਂ ਦੇ ਨਾਲ ਕੀਤਾ ਗਿਆ, ਬੈਰੀਕੇਡਿੰਗ, ਸੀਮੈਂਟ ਦੀਆਂ ਸਲੈਬਸ ਲਗਾਈਆਂ ਗਈਆਂ, ਅਥਰੂ ਗੈਸ ਦੇ ਗੋਲੇ ਦਾਗੇ ਗਏ, ਰਬੜ ਦੀਆਂ ਗੋਲੀਆਂ ਮਾਰੀਆਂ, ਕਈ ਕਿਸਾਨ ਜ਼ਖਮੀ ਹੋਏ। ਇਹਨਾਂ ਦੇ ਹਾਲਾਤਾਂ ਨੂੰ ਕਿਵੇਂ ਦੇਖ ਰਹੇ ਹੋ?
ਤੁਸੀਂ ਦੇਖੋ, ਧਰਨੇ ਦੇ ਵਿੱਚ ਕਦੀ ਇਦਾਂ ਨਹੀਂ ਹੋਇਆ। ਹਾਂ, ਅਥਰੂ ਗੈਸ ਤੱਕ ਸੀਮਿਤ ਹੁੰਦਾ ਸੀ ਕਿਤੇ, ਪਰ ਇਹ ਤੋਂ ਸਰਕਾਰ ਦੀ ਨੀਤੀ ਜਿਹੜੀ ਸਪਸ਼ਟ ਸਾਰਾ ਕੁਝ ਅੱਜ ਸਾਹਮਣੇ ਆ ਰਿਹਾ ਆ। ਇਦਾਂ ਦੀ ਤਸ਼ੱਦਦ ਢਾਈ ਜਾ ਰਹੀ ਆ। ਨਹੀਂ ਤਾਂ ਆਪਣਾ ਲੋਕਤੰਤਰ, ਸਾਡੀਆਂ ਜ਼ਮੀਨਾਂ ਰਿਕਵਾਇਰ ਕਰਕੇ ਸੜਕਾਂ ਬਣੀਆਂ, ਉਹਨਾਂ ਤੇ ਸਾਨੂੰ ਜਾਣ ਦਾ ਹੱਕ ਨਹੀਂਗਾ। ਇਹ ਸਰਕਾਰਾਂ ਦੇ ਕੰਮ ਹੁੰਦੇ ਆ ਏਡੇ ਏਡੇ ਬੈਰੀਕੇਡਡ ਹਾਈਵੇ ਤੇ ਏਡੇ ਏਡੇ ਕਿੱਲ ਗੱਡਣਾ। ਇਹ ਤੋਂ ਪਤਾ ਲੱਗਦਾ ਵੀ ਇਹ ਜਿਹੜੀਆਂ ਸਰਕਾਰਾਂ ਆ, ਕੇਂਦਰ ਸਰਕਾਰ ਆ, ਇਹ ਸਾਡੇ ਨਹੀਂ ਕੁਝ ਚੰਦ ਕੋਆਪਰੇਟ ਘਰਾਣਿਆਂ ਦੀ, ਜਿਨ੍ਹਾਂ ਨਾਲ ਕਰਕੇ ਸਾਡੀ ਕੇਂਦਰ ਸਰਕਾਰ ਨਾਲ ਲੜਾਈ ਆ, ਉਹਨਾਂ ਦੇ ਵੱਲ ਭੁਗਤਦੀਆਂ ਨਜ਼ਰ ਆ ਰਹੀਆਂ।
ਸਰ, ਜੇ ਆਪਾਂ ਗੱਲ ਕਰੀਏ ਤਾਂ ਤਿੰਨ ਦੌਰ ਦੀ ਮੀਟਿੰਗ ਹੋ ਚੁੱਕੀ ਹੈ, ਹੁਣ ਚੌਥੇ ਦੌਰ ਦੀ ਮੀਟਿੰਗ ਐਤਵਾਰ ਨੂੰ ਹੋਣੀ ਹੈ। ਲੱਗਦਾ ਕਿ ਤੁਹਾਡੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਜਾਂ ਫਿਰ ਲਾਰਾ ਲਗਾਇਆ ਜਾਏਗਾ, ਮੁੜ ਤੋਂ ਲਾਰਾ ਤੁਹਾਨੂੰ ਟਾਈਮ ਦਿੱਤਾ ਜਾਏਗਾ? ਕੀ ਲੱਗ ਰਿਹਾ, ਕੇਂਦਰ ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਲੱਗਦਾ ਹੈ?
ਦੇਖੋ, ਕੇਂਦਰ ਸਰਕਾਰ ਨੂੰ ਪਹਿਲਾਂ ਇੱਕ ਵਹਿਮ ਸੀ ਸ਼ਾਇਦ ਇਹ ਪੰਜਾਬ ਦੇ ਦੋ ਫੋਰਮ ਜਿਹੜੇ ਆ ਇਹ ਲੜਾਈ ਲੜਨ ਲਈ ਆ ਰਹੇ ਆ, ਅਸੀਂ ਇਹਨੂੰ ਡਰਾ ਵੀ ਸਕਦੇ ਆ, ਰੋਕ ਵੀ ਸਕਦੇ ਆ। ਉਹਨੀ ਦਲੇਰੀ ਨਾਲ ਉਹਦਾ ਟੱਕਰਾ ਕੀਤਾ। ਅੱਜ ਪੂਰਾ ਦੇਸ਼ ਉਹਨਾਂ ਦੇ ਮਗਰ ਖੜਾ ਆ, ਉਹਦਾ ਦਬਾਈ ਆ। ਕੱਲ ਜਿਹੜੇ ਟੋਲ ਪਲਾਜ਼ੇ ਬੰਦ ਹੋਏ ਆ, ਰੇਲਵੇ ਰੋਕੀ ਗਈ ਆ, ਕੇਂਦਰ ਸਰਕਾਰ ਨੂੰ ਰਾਤ ਦੇ ਡੇਢ ਦੋ ਵਜੇ ਤੱਕ ਉਹਨਾਂ ਦੀ ਮੀਟਿੰਗ 'ਚ ਗੱਲ ਸੁਣਨੀ ਪਈ ਤੇ ਦੁਬਾਰਾ ਕੱਲ ਹੀ ਜਿਹੜੀ ਆ ਐਤਵਾਰ ਦੀ ਸ਼ਾਮ ਦੀ ਛੇ ਵਜੇ ਦੀ ਤਰੀਕ ਅਨਾਉਂਸ ਕਰਨੀ ਪਈ ਆ। ਇਹ ਦਬਾਅ ਆ ਤੇ ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਸਾਰੇ ਇਸ ਮਸਲੇ ਦੇ ਵਿੱਚ ਤਸ਼ੱਦਦ ਢਾਉਂਦੇ ਇੱਕ ਮੁੱਠ ਆ, ਅਸੀਂ ਕਦੀ ਉਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ ਜੇ ਦੁਬਾਰਾ ਇਦਾਂ ਦਾ ਤਸ਼ੱਦਦ ਢਾਉਂਦੇ ਆ।
ਤੇ ਉਮੀਦ ਕਰਦੇ ਆ ਵੀ ਕੇਂਦਰ ਸਰਕਾਰ ਨੂੰ ਵੀ ਸਾਡੇ ਜਿਹੜੇ ਰੁਪਈਏ ਦਾ ਪਤਾ ਲੱਗ ਗਿਆ, ਲੋਕਾਂ ਦੇ ਰੋਹ ਦਾ ਪਤਾ ਲੱਗ ਗਿਆ, ਐਤਵਾਰ ਨੂੰ ਕੋਈ ਪੋਜ਼ਿਟਿਵ ਸਿੱਟਾ ਜਲਦ ਕੱਢੂਗੀ।
ਸਰ, ਜੇ ਆਪਾਂ ਗੱਲ ਕਰੀਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਡ ਆਫ ਕੰਡਕਟ ਵੀ ਲੱਗ ਸਕਦਾ ਹੈ, ਕਿਉਂਕਿ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ। ਲੱਗਦਾ ਕਿ ਉਸ ਤੋਂ ਪਹਿਲਾਂ ਪਹਿਲਾਂ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ, ਐਮਐਸਪੀ ਤੇ ਕਾਨੂੰਨ ਜਿਹੜੀ ਤੁਸੀਂ ਕਾਨੂੰਨੀ ਗਰੰਟੀ ਮੰਗ ਰਹੇ ਹੋ ਉਹ ਹੋ ਜਾਏਗਾ?
ਦੇਖੋ, ਜੇ ਸਰਕਾਰ ਆ ਉਹਦੇ ਲਈ ਸਭ ਕੁਝ ਸੰਭਵ ਆ। ਸਰਕਾਰ ਸਮੇਂ-ਸਮੇਂ ਨਾਲ ਸਾਰਾ, ਜਦੋਂ ਕੋਡ ਆਫ ਕੰਡਕਟ ਆ, ਇਲੈਕਸ਼ਨ ਤੋਂ ਦੋ ਚਾਰ ਦਿਨ ਪਹਿਲਾਂ ਤਾਂ ਅਨਾਉਂਸ ਕਰਦੇ ਆ, ਸਾਡੀ ਪੋਲੀਟੀਕਲ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਓ, ਅਸੀਂ ਤੁਹਾਨੂੰ ਆਹ ਦੇਵਾਂਗੇ, ਆਹ ਦੇਵਾਂਗੇ। ਜੇ ਉਹ ਵੈਲ ਲੜਿਆ ਤਾਂ ਇਹਨਾਂ ਦੇ ਹੱਥ ਸਭ ਕੁਝ ਆ, ਸਭ ਕੁਝ ਕਰ ਸਕਦੇ ਆ, ਸਰਕਾਰ ਕਰ ਸਕਦੀ ਆ ਜੀ।
ਸਰ, ਜੇ ਜ਼ਰੂਰਤ ਪੈਂਦੀ ਹੈ, ਜੇ ਤੁਹਾਨੂੰ ਪੱਕੇ ਮੋਰਚੇ ਲਗਾਉਣ ਦੀ ਲੋੜ ਪੈਂਦੀ ਹੈ, ਜੇ ਦਿੱਲੀ ਪਹੁੰਚਣਾ ਪੈਂਦਾ ਤਾਂ ਐਸਕੇਐਮ ਦੇ ਵੱਲੋਂ ਕੀ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਪਿੰਡ-ਪਿੰਡ ਦੇ ਵਿੱਚ ਕੀ ਹਾਲਾਤ ਨੇ, ਕਿੰਨੀਆਂ ਕੁ ਤਿਆਰੀਆਂ ਨੇ ਉੱਥੇ ਪਹੁੰਚਣ ਦੇ ਲਈ?
ਦੇਖੋ, ਤਿਆਰੀ ਨੂੰ ਟਾਈਮ ਲੱਗਦਾ। ਜਿੱਦਾਂ ਉਹ ਸਾਡੇ ਦੋ ਫਾਰਮ ਗਏ ਆ, ਦੋ ਮਹੀਨੇ ਤੋਂ ਤਿਆਰੀ ਤੇ ਲੱਗੇ ਸੀ, ਪਰ ਜਿੱਦਾਂ ਦੇ ਉੱਤੇ ਗਵਰਨਮੈਂਟ ਨੇ ਹਾਲਾਤ ਬਣਾਤੇ, ਕੱਲਾ ਐਸਕੇਐਮ ਨਹੀਂ, ਹਰ ਵਰਗ ਜਿਹੜਾ ਉਹ ਤਿਆਰ ਬੈਠਾ ਆ। ਉਹ ਜਦੋਂ ਕਿਤੇ ਉੱਥੇ ਸਾਡੇ ਸਾਥੀਆਂ ਨੂੰ ਲੱਗੂਗੀ ਬਈ ਹਾਲਾਤ ਇਹ ਸਰਕਾਰ ਜ਼ਿਆਦਾ ਧੱਕਾ ਕਰ ਰਹੀ ਆ ਜਾਂ ਵਿਗੜਦੇ ਜਾ ਰਹੇ ਆ, ਤਾਂ ਅਸੀਂ ਤਿਆਰ ਬਰ ਤਿਆਰ ਬੈਠੇ ਆ।
ਤੇ ਕਿਸਾਨ ਆਗੂ ਮੇਰੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਤਿਆਰ ਬਰ ਤਿਆਰ ਬੈਠੇ ਨੇ। ਜੇਕਰ ਉੱਥੇ ਦਿੱਲੀ ਬੈਠੇ ਉਹਨਾਂ ਦੇ ਸਾਥੀਆਂ ਨੂੰ, ਸ਼ੰਭੂ ਬਾਰਡਰ ਤੇ ਬੈਠੇ ਉਹਨਾਂ ਦੇ ਕਿਸਾਨ ਸਾਥੀਆਂ ਨੂੰ ਜ਼ਰੂਰਤ ਪੈਂਦੀ ਹੈ ਤਾਂ ਪਿੰਡਾਂ ਦੇ ਪਿੰਡ ਉੱਥੇ ਜਾਣ ਨੂੰ ਤਿਆਰ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਆਵਾਂਗੇ। ਦੱਸਦੀ ਕਿ ਤਿੰਨ ਦੌਰ ਦੀ ਮੀਟਿੰਗ ਹੋ ਚੁੱਕੀ ਹੈ, ਐਤਵਾਰ ਨੂੰ ਚੌਥੇ ਦੌਰ ਦੀ ਮੀਟਿੰਗ ਹੋਣੀ ਹੈ। ਉਸ ਦੇ ਵਿੱਚ ਫੈਸਲਾ ਹੋਵੇਗਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਫਿਰ ਕਿਸਾਨਾਂ ਨੂੰ ਦਿੱਲੀ ਕੂਚ ਕਰਨਾ ਪਵੇਗਾ। ਹਾਲਾਂਕਿ ਇਹ ਸਮਾਂ ਦੱਸੇਗਾ, ਪਰ ਇਸ ਸਮੇਂ ਪਿੰਡਾਂ ਦੇ ਵਿੱਚ ਤਿਆਰੀ ਪੂਰੀ ਹੋ ਚੁੱਕੀ ਹੈ। ਕਿਸਾਨ ਜਥੇਬੰਦੀਆਂ ਪੂਰੀਆਂ ਤਿਆਰ ਬਰ ਤਿਆਰ ਬੈਠੀਆਂ ਨੇ, ਜੇਕਰ ਜ਼ਰੂਰਤ ਪੈਂਦੀ ਹੈ ਤਾਂ ਉਹ ਦਿੱਲੀ ਕੂਚ ਕਰਨ ਦੇ ਲਈ ਤਿਆਰ ਨੇ। ਕੈਮਰਾਮੈਨ ਤਰੁਣ ਦੇ ਨਾਲ ਅੰਸ਼ ਚੱਢਾ, Punjab Bulletin, ਜਲੰਧਰ।